ਕਹਿੰਦੇ ਕੀ ਹੋ ਗਿਆ 50 ਸਾਲ ਹੋ ਗਏ ਚੱ ਰਹੇ ਹੁਣ ਆਹ ਦੁਕਾਨਾ ਮਿੱਤਿਆ ਪੁੱਤ ਇਹਨੇ ਦਿੱਤੀ ਗਏ ਮਿੱਤੀ ਇਹਨੂੰ ਦਿੱਤੀ ਆਏ ਨੇ ਤੇ ਆਏ ਦੂਤ ਪਲਾ ਕੇ ਆਹ ਲੈ ਕੰਮ ਕਰ ਲਿਆ ਮੈਨੂੰ ਕੀ ਪਤਾ ਮੇਰੀ ਮੰਮੀ ਕਰ ਦੱਦੀ ਹੋਈ ਹੈ ਮੈਂ ਬਹੁਤ ਵਾਰੀ ਬੋਤੇ ਕਰ ਦੱਦੀ ਹੋਈ ਤੇਨ ਬੱਚੇ ਦੋ ਕੁੜੀਆਂ ਹੁਣ ਚਾਰ ਜਣੇ ਜੇ ਮੈਂ ਇੱਥੇ ਬੈਠੀ ਨਹੀਂ ਬੀਆ ਕੋਲੇ ਕੰਦੇ ਮੇਂ ਦੇ ਦਿੰਦਾ ਹਾਂ ਅੱਛਾ ਆਹ ਚਾਰ ਜਣੇ ਹੋ ਗਏ ਆ ਰੋਟੀ ਬਾਤ ਮੇਰੇ ਦਾ ਇੱਕ ਸਾਥਾਂ ਠਾਠ ਘੜੀ ਹੈ ਨਾ ਮੇਰੇ ਵੀ ਮੇਰੇ ਮਾਪ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਹੈ ਨਾ

ਆਪਣਾ ਕਾਹਲੀ ਪੋਤਾ ਰਹਿ ਗਈ ਆ ਇਹ ਤਾਂ ਕਾਹਦੇ ਲਈ ਮੈਂ ਦੀ ਕਰਾਂ 8 ਸਾਲ ਹੋ ਗਏ ਆ ਅੱਡੇ ਵਾਲੇ ਵੇਣਨ ਤੋਂ ਕੈ ਗੱਦੀ ਨੂੰ ਨਾ ਨੱਟੇ ਦਿਖਾਦੇ ਮੇਰਾ ਬੰਦਾ ਤਾਂ ਦੈਚ ਦੁਕਾਨ ਦਾ ਛੱਡੀ ਮੈਂ ਦੁਕਾਨ ਕਰਦੀ ਰਹੀ ਮੈਂ ਵੇਖ ਮੇਟੀਆਂ ਪਾਉਂਦੀ ਰਹੀ ਆ ਮੈਂ ਆਪਣੀ ਰੋਟੀ ਜਾਂਦੀ ਰਹੀ ਆ ਇਹਨਾਂ ਕੋਲ ਮੈਂ ਆਪਣੀ ਰੋਟੀ ਨਹੀਂ ਜੰਗਿਆ ਹੁੰਦੀ ਜਾਂਦੀ ਇੱਕ ਬੋਤ ਮਾਂ ਨਹੀਂ ਪਾੜੀ ਜਾਂਦੀ ਇਨਸਾਨ ਮੇਰੇ ਮਿਲਣਾ ਚਾਹੀਦਾ ਹਾਂ ਇਹ ਬੇਟੀ ਪਾਣੀ ਮਿਲਣਾ ਚਾਹੀਦਾ ਤਾਂ ਨਹੀਂ ਰੋਟੀ ਦਾ ਹੀ ਦੇਣੇ ਮਾਪੇ ਬਣਾ ਲਾਂਗੇ ਘਰੋਂ ਗੱਡੇ ਨੂੰ ਇਹਦਾ ਮੁੰਡਾ ਹੈ ਪ੍ਰੀਤਮ ਸਿੰਘ ਕੱਚਾ ਮਾਉ ਦਾ ਕਾਕਾ ਤੇ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ ਭਾਜੀ ਇਹਨਾਂ ਨੂੰ ਆਪਣੇ ਘਰਵਾਲੇ ਉਹ ਕਹਿੰਦੇ ਨਹੀਂ ਅਸੀਂ ਅੱਗੇ ਜਗਾ ਸੇਲ ਕਰਦੀ ਹੈ ਜਗਾ ਇਹ ਸੇਲ ਨਹੀਂ ਹੋ ਸਕਦੀ ਕਿਉਂਕਿ ਇਹ ਜਗਾ ਜਿਹੜੀ ਪੰਚਾਇਤ ਨਾਲ 50 ਸਾਲ ਪਹਿਲਾਂ ਪਲਾਟ ਦੇ ਤੇ ਇਹਨਾਂ ਮਾਤਾ ਹੁਣਾਂ ਦੇ ਘਰ ਵਾਲੇ ਦੇ ਨਾਂ ਤੇ ਪਲਾਟ ਆ ਅਸਾਸਨ ਦੇ ਨਾਂ ਤੇ ਤੇ ਬਾਕੀ ਇਹੀ ਆਈ ਦਾ ਪ੍ਰਸ਼ਾਸਨ ਆ ਕੇ ਮੰਗ ਕਰਦੇ ਮਾਤਾ ਨੂੰ ਅੰਦਰ ਵੜਿਆ ਜੀ ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰੜਿਆਂ ਨੇ ਉਹਦੀਆਂ ਨੂਹਾਂ ਉਹਨਾਂ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ ਤੇ ਮੌਕੇ ਤੇ ਮਲਾਕੀ ਭੇਜਿਆ ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖਿਲਾ ਕੇ ਅੰਦਰ ਵਾਰਦਾ ਉਹਨਾਂ ਦਾ ਰਾਜਨਾਮਾ ਕਰਤਾ ਸੱਦੀਆਂ ਜਾਂ ਦੋਨੇ ਪਾਰਟੀਆਂ ਥਾਣੇ ਜੋ ਗੱਲ ਸਾਹਮਣੇ ਆਈ ਤੁਹਾਨੂੰ ਬਗ ਦੱਸਤਾ